ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਮੈਂ ਤੁਹਾਡਾ ਸਭ ਦਾ ਆਪਣੇ YouTube channel ਤੇ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਪੰਜਾਬ ਦੇ ਜਿਹੜੇ ਪ੍ਰਸਿੱਧ ਮੇਲੇ ਕਿੱਥੇ-ਕਿੱਥੇ ਲਗਾਏ ਜਾਂਦੇ ਹਨ ਤੇ ਪੰਜਾਬ ਦੇ ਵਿੱਚ ਕਿਹੜੇ ਕਿੱਸੇ ਕਿਹਦੇ ਦੁਆਰਾ ਲਿਖੇ ਗਏ ਹਨ ਔਰ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਅਜਾਇਬ ਘਰ ਤੇ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਕਿਲ੍ਹੇ ਜਿਹੜੇ ਹੈ ਪੈਂਦੇ ਆ, ਉਹ ਅਸੀਂ ਅੱਜ ਦੀ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਦੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਹਰ ਇਨਫੋਰਮੇਟਿਵ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇਸ ਦੇ ਨਾਲ ਹੀ ਸ਼ੁਰੂ ਕਰਦੇ ਹਾਂ ਅਸੀਂ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਮਾਘੀ ਦਾ ਮੇਲਾ ਜਿਹੜਾ ਕਿ ਮੁਕਤਸਰ ਸਾਹਿਬ ਦੇ ਵਿੱਚ ਲਗਾਇਆ ਜਾਂਦਾ ਹੈ। ਉਸ ਤੋਂ ਬਾਅਦ ਰੂਰਲ ਓਲੰਪਿਕ, ਇਹ ਕਿਲ੍ਹਾ ਰਾਏਪੁਰ ਜੋ ਕਿ ਲੁਧਿਆਣਾ ਦੇ ਵਿੱਚ ਪੈਂਦਾ ਹੈ। ਉਸ ਤੋਂ ਬਾਅਦ ਲਾਈਟ ਦਾ ਮੇਲਾ, ਇਹ ਜਗਰਾਉਂ ਜਿਹੜਾ ਕਿ ਲੁਧਿਆਣੇ ਡਿਸਟ੍ਰਿਕਟ 'ਚ ਪੈਂਦਾ ਹੈ। ਜਰਗ ਦਾ ਮੇਲਾ, ਇਹ ਆ ਗਿਆ ਸਾਡੇ ਕੋਲ ਪਾਇਲ ਪਿੰਡ ਲੁਧਿਆਣੇ ਦੇ ਵਿੱਚ। ਕਿਸਾਨ ਮੇਲਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ। ਛਪਾਰ ਮੇਲਾ ਜਿਹੜਾ ਕਿ ਜਲੰਧਰ ਦੇ ਵਿੱਚ ਲਗਾਇਆ ਜਾਂਦਾ ਹੈ। ਉਸ ਤੋਂ ਬਾਅਦ ਮੇਲਾ ਗਾਦਰੀ ਬਾਬਿਆਂ ਦਾ ਜਿਹੜਾ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਮਨਾਇਆ ਜਾਂਦਾ ਹੈ। ਬਾਬਾ ਸੋਢਲ ਮੇਲਾ ਜਿਹੜਾ ਕਿ ਜਲੰਧਰ ਦੇ ਵਿੱਚ ਮਨਾਇਆ ਜਾਂਦਾ ਹੈ। ਉਸ ਤੋਂ ਬਾਅਦ ਹੈ ਹਰਬੱਲਭ ਕਲਾਸੀਕਲ ਸੰਗੀਤ ਜਿਹੜਾ ਮੇਲਾ ਹੈ, ਦੇਵੀ ਤਲਾਬ ਮੰਦਰ ਜਲੰਧਰ ਦੇ ਵਿੱਚ ਮਨਾਇਆ ਜਾਂਦਾ ਹੈ। ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ, ਸ਼ੇਖ ਅਹਿਮਦ ਰੋਜ਼ਾ ਸ਼ਰੀਫ ਸਰਹੰਦ ਦਾ ਉਰਸ, ਸ਼ਹੀਦੀ ਜੋੜ ਮੇਲਾ ਜਿਹੜਾ ਸਰਹਿੰਦ ਦੇ ਵਿੱਚ ਮਨਾਇਆ ਜਾਂਦਾ ਹੈ। ਸ਼ੇਖ ਫਰੀਦ ਮੇਲਾ ਫਰੀਦਕੋਟ ਦੇ ਵਿੱਚ ਮਨਾਇਆ ਜਾਂਦਾ ਹੈ। ਵਿਸਾਖੀ ਦਾ ਮੇਲਾ ਤਲਵੰਡੀ ਸਾਬੋ ਜੋ ਕਿ ਅੰਮ੍ਰਿਤਸਰ ਦੇ ਵਿੱਚ ਮਨਾਇਆ ਜਾਂਦਾ ਹੈ ਵਿਸਾਖੀ ਦਾ ਮੇਲਾ। ਉਸ ਤੋਂ ਬਾਅਦ ਆ ਗਏ ਪੰਜਾਬ ਦੇ ਕਿੱਸੇ। ਪੰਜਾਬ ਦੇ ਕਿੱਸੇ ਸਭ ਤੋਂ ਪਹਿਲਾਂ ਅਗਰ ਗੱਲ ਕਰੀਏ, ਹੀਰ ਰਾਂਝਾ ਦਾ ਜਿਹੜਾ ਕਿੱਸਾ ਹੈ ਵਾਰਿਸ ਸ਼ਾਹ ਦੁਆਰਾ ਲਿਖਿਆ ਗਿਆ। ਸੋਹਣੀ ਮਹੀਂਵਾਲ ਦਾ ਜਿਹੜਾ ਕਿੱਸਾ ਹੈ ਫਜ਼ਲ ਸ਼ਾਹ ਦੁਆਰਾ ਲਿਖਿਆ ਗਿਆ। ਮਿਰਜ਼ਾ ਸਾਹਿਬ ਦਾ ਜਿਹੜਾ ਕਿੱਸਾ ਹੈ, ਮਿਰਜ਼ਾ ਸਾਹਿਬਾ ਦਾ ਜਿਹੜਾ ਕਿੱਸਾ ਉਹ ਹਾਫਿਜ਼ ਬਰਖੁਰਦਾਰ ਦੁਆਰਾ ਲਿਖਿਆ ਗਿਆ। ਸੱਸੀ ਪੁੰਨੂ ਦਾ ਜਿਹੜਾ ਕਿੱਸਾ ਹੈ ਉਹ ਸ਼ਾਹ ਹੁਸੈਨ ਦੁਆਰਾ ਲਿਖਿਆ ਗਿਆ। ਪੂਰਨ ਭਗਤ ਦਾ ਜਿਹੜਾ ਕਿੱਸਾ ਉਹ ਕਾਦਰੀਆ ਦੁਆਰਾ ਲਿਖਿਆ ਗਿਆ। ਉਸ ਤੋਂ ਬਾਅਦ ਆ ਗਏ ਜੀ ਪੰਜਾਬ ਦੇ ਮਹੱਤਵਪੂਰਨ ਅਜਾਇਬ ਘਰ। ਮਹਾਰਾਜਾ ਰਣਜੀਤ ਸਿੰਘ ਅਜਾਇਬ ਘਰ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਹੈ। ਐਂਗਲੋ ਸਿੱਖ ਵਾਰ ਮੈਮੋਰੀਅਲ ਜਿਹੜਾ ਕਿ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈ। ਸੰਗੋਲ ਅਜਾਇਬ ਘਰ ਫਤਿਹਗੜ੍ਹ ਸਾਹਿਬ। ਰੂਰਲ ਅਜਾਇਬ ਘਰ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ। ਉਸ ਤੋਂ ਬਾਅਦ ਹੈ ਸਰਕਾਰ ਅਜਾਇਬ ਘਰ ਜਿਹੜਾ ਕਿ ਹੁਸ਼ਿਆਰਪੁਰ। ਗੁਰੂ ਤੇਗ ਬਹਾਦਰ ਅਜਾਇਬ ਘਰ ਅਨੰਦਪੁਰ ਸਾਹਿਬ।
ਆਰਮਰੀ ਐਂਡ ਚੈਂਡਲੀਅਰਸ ਕਿਲ੍ਹਾ ਮੁਬਾਰਕ ਦਾ ਜਿਹੜਾ ਅਜਾਇਬ ਘਰ ਹੈ, ਉਹ ਪਟਿਆਲਾ। ਉਸ ਤੋਂ ਬਾਅਦ ਆ ਗਿਆ ਪੰਜਾਬ ਦੇ ਮਹੱਤਵਪੂਰਨ ਕਿਲ੍ਹੇ, ਜਿਹਦੇ ਵਿੱਚ ਗੋਬਿੰਦਗੜ੍ਹ ਕਿਲ੍ਹਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ, ਬਠਿੰਡਾ ਕਿਲ੍ਹਾ ਜਿਹੜਾ ਬਠਿੰਡੇ ਦੇ ਵਿੱਚ ਪੈਂਦਾ ਹੈ, ਕਿਲ੍ਹਾ ਮੁਬਾਰਕ ਇਹ ਆ ਗਿਆ ਜੀ ਫਰੀਦਕੋਟ ਦਾ ਕਿਲ੍ਹਾ, ਕਿਲ੍ਹਾ ਮੁਬਾਰਕ ਪਟਿਆਲਾ, ਅਨੰਦਪੁਰ ਸਾਹਿਬ ਕਿਲ੍ਹਾ ਰੂਪਨਗਰ ਅਤੇ ਫਿਲੌਰ ਕਿਲ੍ਹਾ ਲੁਧਿਆਣਾ। ਤੋ ਇਹ ਕੁਛ ਇੰਪੋਰਟੈਂਟ ਪੁਆਇੰਟਸ ਹਨ। ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਤੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ, ਜੈ ਹਿੰਦ।